ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਆਡੀਅੰਸ ਵਿੱਚ ਬਹੁਤ ਦਾਨਿਸ਼ਮੰਦ ਦੋਸਤੋ, ਇਸ ਪੁਸਤਕ ਦੇ ਬਾਰੇ ਜਦੋਂ ਮੇਰੇ ਕੋਲ ਮੈਸੇਜ ਗਿਆ ਤਾਂ ਮੇਰਾ ਲਾਲਚ ਬਣਿਆ ਕਿ ਵਾਕਈ ਕਵਿਤਾ ਤੇ ਕਿਤਾਬ ਹੋਏਗੀ ਤੇ ਮੈਨੂੰ ਸੁਣਨਾ ਚਾਹੀਦਾ ਹੈ, ਕਿਉਂਕਿ ਜਿਹੜੀ ਸਾਡੀ ਟੋਟਲ ਕਵਿਤਾ ਲਿਖੀ ਜਾ ਰਹੀ ਹੈ ਜਾਂ ਹੋਰ, ਉਹਦੇ 'ਚ ਆਪਣੇ ਢੰਗ ਦਾ ਇੱਕ ਡਿਸਕੋਰਸ ਹੁੰਦਾ ਹੈ, ਪਰ ਨਾਨਕ ਵੇਲਾ ਪੜ੍ਹ ਕੇ ਮੈਨੂੰ ਮੇਰਾ ਮਨ ਮੰਨਿਆ ਕਿ ਜ਼ਰੂਰ ਸੁਣਨਾ ਚਾਹੀਦਾ। ਪਰ ਇੱਥੇ ਆ ਕੇ ਕਿਤਾਬ 'ਚ ਮੈਨੂੰ ਲੱਗਿਆ ਇਹ ਵਾਰਤਕ ਦੇ ਰੂਪ 'ਚ ਹੈ, ਔਰ ਉਹਦੇ ਵਿੱਚ ਵੀ ਮੈਂ ਨਿੱਜੀ ਤੌਰ ਤੇ ਇਹ ਗੱਲ ਤੁਹਾਡੇ ਸਾਹਮਣੇ ਕਹਿਣੀ ਚਾਹੁੰਦਾ ਕਿ ਪੁਸਤਕ ਆਪਣੀ ਜਗ੍ਹਾ ਇੱਕ ਟੈਕਸਟ ਹੈ, ਜੋ ਕੁਛ ਵਾਰਤਾਕਾਰ ਨੇ, ਨਿਬੰਧਕਾਰ ਨੇ ਜਾਂ ਖੋਜੀ ਵਿਦਵਾਨ ਨੇ ਕਹਿਣਾ ਚਾਹਿਆ ਸੀ, ਕਹਿ ਦਿੱਤਾ ਹੈ। ਇਹਦੇ ਵਿੱਚ ਇਹ ਵੀ ਜਾਣਕਾਰੀ ਮਿਲੀ ਕਿ ਸੈਕੰਡ ਐਡੀਸ਼ਨ ਹੈ। ਤੇ ਮੇਰੀ ਇਹ ਨਲਾਇਕੀ ਕਹਿ ਲਓ ਕਿ ਮੈਂ ਸੈਕੰਡ ਐਡੀਸ਼ਨ ਹੈ ਦੇਖਿਆ, ਪੜ੍ਹੂੰਗਾ ਜ਼ਰੂਰ, ਕੁਝ ਦੋ ਚਾਰ ਚੀਜ਼ਾਂ ਪੜ੍ਹੀਆਂ ਵੀ ਨੇ। ਦੂਸਰੀ ਗੱਲ ਇਹ ਸੀ ਕਿ ਜਿਹੜਾ ਪ੍ਰੋਫੈਸਰ ਬਾਬਾ ਸਿੰਘ ਉਹਨਾਂ ਨੇ ਤੇ ਚਾਨਾ ਸਾਹਿਬ ਨੇ ਤੁਹਾਡੇ ਸਾਹਮਣੇ ਡਾਇਲਾਗ ਡਿਵੈਲਪ ਕੀਤਾ ਹੈ, ਹਿਸਟੋਰੀਕਲੀ ਇਸ ਕਿਤਾਬ ਦੇ ਜ਼ਰੀਏ ਬਹੁਤ ਕੁਝ ਕਿਹਾ ਹੈ, ਉਹ ਅੱਜ ਤੁਹਾਡੀ ਕਿਸਮ ਦੀ ਤੁਹਾਡਾ ਹਾਸਲ ਹੈ। ਇੰਨਾ ਕੁਛ ਮੈਂ ਦੇਖਦਾ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਦੇ ਬਾਰੇ ਇੰਨਾ ਕੁਛ ਨਹੀਂ ਹੁੰਦਾ। ਅਹ ਪਿੱਛੇ ਪਿਛਲੇ ਸਮੇਂ 'ਚ ਇੱਥੇ ਕਵਿਤਾ ਦੀ ਇੱਕ ਕਿਤਾਬ ਆਈ ਸੀ, ਮੈਂ ਉੱਥੇ ਕਿਹਾ ਸੀ ਕਿ ਇਤਿਹਾਸ ਨੂੰ ਜਾਣੇ ਬਿਨਾਂ ਤੁਸੀਂ ਘੱਟੋ ਘੱਟ ਇਸ ਪੁਸਤਕ ਨੂੰ ਨਹੀਂ ਸਮਝ ਸਕਦੇ ਹੋ। ਬਿਲਕੁਲ ਇਹੋ ਹੀ ਗੱਲ ਜਿਹੜੀ ਪ੍ਰੋਫੈਸਰ ਬਾਬਾ ਸਿੰਘ ਨੇ ਕਹੀ ਹੈ ਕਿ ਜੇ ਤੁਹਾਨੂੰ ਇਤਿਹਾਸ ਦੀ ਸਮਝ ਨਹੀਂ ਨਾ ਹੈ, ਉਹਦੇ ਟ੍ਰੈਂਡਸ ਕੀ ਰਹੇ, ਇਤਿਹਾਸ ਦਾ ਮੀਨਿੰਗ ਕੀ ਹੈ, ਇਤਿਹਾਸ ਆਪਣੇ ਆਪ ਨੂੰ ਅਪਡੇਟ ਕਿੱਦਾਂ ਕਰਦਾ ਹੈ, ਤਾਂ ਫਿਰ ਇਸ ਕਿਤਾਬ ਨੂੰ ਵੀ ਨਹੀਂ ਸਮਝ ਸਕੋਗੇ ਤੇ ਤੁਹਾਡਾ ਜਿਹੜਾ ਹਾਸਲ ਆ ਉਹ ਗਾਇਬ ਹੁੰਦਾ ਜਾਏਗਾ। ਇੱਕ ਤਾਂ ਮੈਂ ਇਹਨਾਂ ਦੋਹਾਂ ਵਿਦਵਾਨਾਂ ਨੂੰ ਇਸ ਲਈ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਨੇ ਬਹੁਤ ਹੀ ਕਮਾਲ ਦੇ ਢੰਗ ਨਾਲ, ਕਲਾਤਮਿਕ ਢੰਗ ਨਾਲ ਆਪਣੀ ਗੱਲ ਨੂੰ ਤੁਹਾਡੇ ਸਾਹਮਣੇ ਰੱਖਿਆ ਹੈ ਤੇ ਮੈਂ ਆਪਣੀ ਅੱਖ ਨਹੀਂ ਫਰਕ ਸਕਿਆ ਜਦ ਜਦ ਤੱਕ ਜਦੋਂ ਜਿੰਨਾ ਸਮਾਂ ਪ੍ਰੋਫੈਸਰ ਬਾਬਾ ਸਿੰਘ ਤੇ ਚਾਨਾ ਸਾਹਿਬ ਬੋਲਦੇ ਰਹੇ। ਅੱਜ ਸਾਡੇ ਸਾਹਮਣੇ ਇਹ ਵੀ ਸਮੱਸਿਆ ਹੈ ਕਿ ਅਸੀਂ ਸਾਡੇ ਮਿੱਤਰ, ਦੋਸਤ, ਸ਼ਾਇਰ ਇਕੱਠੇ ਕਰ ਲੈਂਦੇ ਹਾਂ, ਬੁਲਾ ਲੈਂਦੇ ਹਾਂ, ਚਾਹ ਪਾਣੀ ਪਿਆਉਂਦੇ ਹਾਂ, ਪਰ ਜੋ ਕੁਛ ਉਹਨਾਂ ਨੂੰ ਦੇਣਾ ਹੁੰਦਾ ਹੈ ਉਹ ਗੈਪ ਸਾਡਾ ਇਸ ਡਾਇਸ ਤੋਂ, ਇਸ ਪ੍ਰਧਾਨਗੀ ਮੰਡਲ ਤੋਂ ਤੁਹਾਡੇ ਤੱਕ ਪੈ- ਰਹਿ ਜਾਂਦਾ ਹੈ। ਅੱਜ ਉਹ ਗੈਪ ਮੈਨੂੰ ਲੱਗਦਾ ਖਤਮ ਹੋਇਆ। ਇੱਕ ਗੱਲ ਤਾਂ ਤੁਸੀਂ ਇਹਨਾਂ ਵਿਦਵਾਨਾਂ ਲਈ ਪਹਿਲਾਂ ਅਹ, ਸਾਡੇ ਮਿੱਤਰ ਅਹ, ਪਾਪੜਾ ਜੀ ਲਈ ਤੇ ਇਹਨਾਂ ਵਿਦਵਾਨਾਂ ਲਈ ਤਾੜੀਆਂ ਜ਼ਰੂਰ ਲਾਓ ਤਾਂ ਕਿ ਥੋੜ੍ਹਾ ਜਿਹਾ ਤੁਸੀਂ ਤੁਹਾਡੀ ਸ਼ਾਂਤੀ ਵੀ ਭੰਗ ਹੋ ਸਕੇ। ਦੂਸਰੀ ਗੱਲ, ਮੈਂ ਇਹਦੇ ਵਿੱਚੋਂ ਡਾਕਟਰ ਕੁਲਦੀਪ ਨੇ ਇਸ਼ਾਰਾ ਤਾਂ ਕੀਤਾ ਹੈ, ਪਰ ਮੇਰਾ ਕੋਈ ਐਸਾ ਮਕਸਦ ਨਹੀਂ ਹੈ। ਇੱਕ ਭਗਤੀ ਅੰਦੋਲਨ ਤੇ ਇੱਕ ਗੁਰੂ ਨਾਨਕ ਦੇਵ ਦੇ ਸਮੇਂ ਦੇ ਵੱਖ-ਵੱਖ ਸਮਾਜਿਕ ਦ੍ਰਿਸ਼, ਮੈਂ ਇਹਨਾਂ ਦੇ ਮਾਧਿਅਮ ਰਾਹੀਂ ਥੋੜ੍ਹੀ ਜਿਹੀ ਗੱਲ ਕਹਿਣੀ ਚਾਹੁੰਦਾ।
ਤੁਸੀਂ ਬਾਦਲੀਲ ਢੰਗ ਨਾਲ ਹਿਸਟੋਰੀਕਲ ਪੱਖ ਪੱਖਾਂ ਨੂੰ ਬਹੁਤ ਅੱਛੇ ਢੰਗ ਨਾਲ ਸਮਝ ਲਿਆ ਹੈ। ਆਧੁਨਿਕ ਢੰਗ ਦੇ ਵਿੱਚ ਅੱਜ ਦੀ ਕਿਸਾਨੀ ਮੂਵਮੈਂਟ ਦੇ ਬਾਰੇ ਚਾਨਾ ਸਾਹਿਬ ਨੇ ਵੀ ਦੱਸ ਦਿੱਤਾ। ਇਹ ਵੀ ਉਸ ਲਹਿਰ ਦਾ ਇੱਕ ਬਹੁਤ ਵੱਡਾ ਹਿੱਸਾ ਹੈ, ਗਿਆਨ ਮੂਲਕ ਜਿਹੜੀ ਲਹਿਰ ਸੀ, ਉਹਦਾ ਇੱਕ ਬਹੁਤ ਵੱਡਾ ਹਿੱਸਾ ਹੈ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਮੇਰੇ ਦੋਸਤ ਮਿੱਤਰ ਨੂੰ ਅਹ ਮਿੱਤਰ ਨੂੰ ਆਪਣੇ ਜਗਦੀਸ਼ ਪਾਪੜਾ ਜੀ ਨੂੰ, ਕਿ ਕਿ ਇਹਦੇ ਵਿੱਚ ਭਗਤੀ ਅੰਦੋਲਨ ਨੂੰ ਜੇ ਤੁਸੀਂ ਦੁਬਾਰੇ ਰਿਵਾਈਵ ਕੀਤਾ ਹੈ, ਇਸ ਪੁਸਤਕ ਨੂੰ ਛਾਪਿਆ ਹੈ, ਤਾਂ ਇਹਦੇ ਵਿੱਚ ਇੱਕ ਘਟਨਾ ਮੈਂ ਸ਼ਾਮਲ ਕਰਨੀ ਚਾਹੁੰਦਾ। ਭਾਰਤ ਵਿੱਚ ਭਗਤੀ ਅੰਦੋਲਨ ਦਾ ਘੱਟੋ ਘੱਟ ਵੀਹਵੀਂ ਸਦੀ ਦੇ ਮੁੱਢਲੇ ਦਹਾਕਿਆਂ ਤੱਕ, ਉੱਨੀ ਸੌ ਛੱਬੀ ਤੱਕ ਕੀ ਅਸਰ ਰਿਹਾ? ਅਗਰ ਉਹ ਸ਼ਾਮਲ ਹੋ ਸਕਦਾ ਹੈ ਜਾਂ ਕਰ ਲੈਣ ਤਾਂ ਬਹੁਤ ਅੱਛੀ ਗੱਲ ਹੋਵੇਗੀ। ਕਿਤਾਬ ਬਾਰੇ ਮੇਰਾ ਕੋਈ ਕਿੰਤੂ ਪਰੰਤੂ ਨਹੀਂ ਹੈ। ਉਹ ਕੀ ਹੈ ਕਿ ਸਾਡੇ ਕੋਲ ਕਬੀਰ ਤੋਂ ਪਹਿਲਾਂ ਦੇ ਪੈਰਲਲ ਗੁਰੂ ਰਵਿਦਾਸ ਅਤੇ ਬਾਬਾ ਨਾਨਕ ਤਿੰਨ ਸਭ ਤੋਂ ਵੱਡੇ ਨਾਇਕ ਨੇ, ਜਿਨ੍ਹਾਂ ਨੂੰ ਧਰਮ ਦੇ ਨਾਤੇ ਨਹੀਂ ਦੇਖਿਆ ਜਾ ਸਕਦਾ। ਸਾਡਾ ਸਮਾਜ ਦਾ ਜਿਹੜਾ ਸੋਸ਼ਲ ਫਿਨੋਮੇਨਾ ਹੈ, ਉਸ ਨੂੰ ਕਿੱਦਾਂ ਕਾਊਂਟਰ ਕਰਦੇ ਨੇ ਉਹ ਬਾਣੀ ਰਾਹੀਂ, ਸੰਵਾਦ ਰਾਹੀਂ, ਤੇ ਪੂਰਾ ਭਾਰਤ ਜਿਹੜਾ ਹੈ ਉਹ ਉਲੰਘ ਕੇ ਵੱਖ ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਕਿਵੇਂ ਸੁਚੇਤ ਕਰਦੇ ਨੇ, ਉਹ ਇੱਕ ਵੱਡੀ ਟੈਕਸਟ ਹੈ, ਵੱਡਾ ਵਿਚਾਰਧਾਰਕ ਸੰਜਮ ਹੈ, ਜਿਹਦੇ ਬਾਰੇ ਪ੍ਰੋਫੈਸਰ ਬਾਬਾ ਸਿੰਘ ਨੇ ਗੱਲ ਕੀਤੀ ਹੈ। ਇਹ ਅਲੱਗ ਚੀਜ਼ ਹੈ ਕਿ ਉਹ ਉਹਨਾਂ ਨੇ ਇਸ ਗੱਲ ਨੂੰ ਮੈਨੂੰ ਸਮਝਦਾ ਮੈਂ ਸਮਝਦਾ ਕਿ ਇਸ ਕਨਵਰਟ ਕਰ ਦਿੱਤਾ ਹੈ ਕਿ ਉਹ ਗੁਰਮਤਿ ਦੇ ਰਾਹੀਂ ਗੁਰਮੁਖ ਪੈਦਾ ਹੋ ਗਿਆ, ਪਰ ਉਹ ਗੁਰਮੁਖ ਦੇ ਨਾਲ ਨਾਲ ਹੋਰ ਕੀ ਪੈਦਾ ਹੋਇਆ, ਮੈਂ ਬਸ ਇੰਨਾ ਕੁ ਇਸ਼ਾਰਾ ਕਰਨਾ ਚਾਹੁੰਦਾ। ਦੋਸਤੋ, ਤੁਸੀਂ ਅਠਾਰਾਂ ਸੌ ਸਤਵੰਜਾ ਦੇ ਗਦਰ ਦੀ ਗੱਲ ਜ਼ਰੂਰ ਸੁਣੀ ਹੋਵੇਗੀ ਪੂਰੀ ਤਰ੍ਹਾਂ। ਉਸ ਜ਼ਮਾਨੇ ਤੋਂ ਬਾਅਦ ਅੱਜ ਤੱਕ ਬੜੇ ਲੋਕਾਂ ਨੇ ਇਹਦੇ ਬਾਰੇ ਅਹ, ਸੁਣਿਆ ਹੈ। ਪਰ ਸੋਲਾਂ ਸੌ ਬਹੱਤਰ ਦਾ ਰਿਵੋਲਟ ਨਹੀਂ ਸੁਣਿਆ ਹੋਇਆ। ਇਰਫਾਨ ਹਬੀਬ ਨੇ ਜ਼ਿਕਰ ਕੀਤਾ, ਬਹੁਤ ਸਾਰੇ ਕਿਤਾਬਾਂ 'ਚ ਵੀ ਹੈਗਾ। ਛੱਤੀਸਗੜ੍ਹ ਦੇ ਵਿੱਚ ਇੱਕ ਮੂਵਮੈਂਟ ਖੜੀ ਹੋਈ, ਜਿਹੜੇ ਕਬੀਰ, ਰਵਿਦਾਸ ਅਤੇ ਗੁਰੂ ਨਾਨਕ ਦੇ ਨਾਲ ਨਾਲ ਚੱਲ ਤੋਂ ਬਾਅਦ ਉਹ ਪੈਦਾ ਹੋਈ ਔਰ ਉਹਦੇ ਵਿੱਚ ਸਤਾਰਾਂ ਸੌ ਸੱਤ ਦੇ ਵਿੱਚ ਔਰੰਗਜ਼ੇਬ ਚਲਾ ਗਿਆ, ਪਰ ਮੈਂ ਸੋਲਾਂ ਸੌ ਬਹੱਤਰ ਦੀ ਗੱਲ ਕਰਦਾ, ਉਸ ਕੋਲ ਜੀਵਤ ਸੀ ਉਹ। ਇਸ ਮੂਵਮੈਂਟ ਵਿੱਚ ਉਹ ਲੋਕ ਸੀ ਜਿਨ੍ਹਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ ਸੀ ਐਜੂਕੇਸ਼ਨ ਤੋਂ ਤੇ ਜਿੰਨੀਆਂ ਸਮਾਜ ਦੇ ਹੋਰ ਤੇਵਰ ਨੇ, ਅਹ ਗਿਆਨ ਤੋਂ, ਸਮਝ ਲਓ ਗਿਆਨ ਤੋਂ ਜਿਹਨੂੰ ਅਲੱਗ ਉਲਾਂਭੇ ਕਰ ਦਿੱਤਾ ਗਿਆ, ਸਮਝ ਲਓ ਉਹਦੇ ਕੋਲ ਕੁਝ ਨਹੀਂ ਹੈ। ਉਹਨਾਂ ਨੇ ਕਬੀਰ, ਰਵਿਦਾਸ ਅਤੇ ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨਦੇ ਹੋਏ ਆਪਣੀ ਕਮਿਊਨਿਟੀ ਦੇ ਵਿੱਚ ਉਹਨਾਂ ਨੇ ਕੁਝ ਰੈਵੋਲੂਸ਼ਨ ਲਿਆਉਣ ਦੇ ਲਈ ਆਪਣੇ ਆਪ ਨੂੰ ਇਕ- ਇਕੱਤਰਿਤ ਕੀਤਾ, ਸੰਯੁਕਤ ਕੀਤਾ ਤੇ ਆਪਣਾ ਇੱਕ ਸੈਂਟਰ ਬਣਾਇਆ ਛੱਤੀਸਗੜ੍ਹ ਦੇ ਵਿੱਚ। ਬਾਅਦ ਚ ਉਹ ਹਰਿਆਣਾ, ਇਹ ਅਠਾਰਾਂ ਸੌ ਵੀਹ ਦੀ ਗੱਲ ਹੈ, ਜਦੋਂ ਪੰਜਾਬ ਇਕੱਠਾ ਸੀ, ਉਦੋਂ ਫਿਰ ਹਰਿਆਣੇ 'ਚ ਵੀ ਮੂਵਮੈਂਟ ਅੱਗੇ ਆਈ। ਉਹਦੇ ਵਿੱਚ ਕੀ ਸੀ? ਜਿਹੜੀਆਂ ਪ੍ਰੋਫੈਸਰ ਬਾਬਾ ਸਿੰਘ ਜੀ ਕਹਿ ਰਹੇ ਸੀ ਕਿ ਮੁੱਢਲੇ ਤੌਰ ਤੇ ਜਿਹੜਾ ਸਾਡਾ ਇੱਕ ਅਹ, ਮੈਂ ਸਮਝਦਾ ਇਹ ਸੰਵਿਧਾਨ ਹੋਇਆ ਪੈਦਾ ਜਾਂ ਮੁੱਢਲਾ ਗਿਆਨ ਪੈਦਾ ਹੋਇਆ ਕਿ ਰੂਲ ਕਿਵੇਂ ਕਰਨਾ, ਰਾਜਾ ਦੀ ਗੱਲ ਸੀ, ਪ੍ਰਿੰਸ ਦੀ ਗੱਲ ਸੀ, ਉਹਨਾਂ ਨੇ ਉਹਦੇ ਵਿੱਚ ਕੁਝ ਚੀਜ਼ਾਂ ਐਡ ਕਰਕੇ ਆਪਣੇ ਆਪ ਨੂੰ ਸੰਗਠਿਤ ਕੀਤਾ ਤੇ ਉਹਨਾਂ ਦਾ ਉਹਨਾਂ ਦਾ ਮੁੱਠਭੇੜ ਹੋ ਗਿਆ ਔਰੰਗਜ਼ੇਬ ਦੇ ਸਿਪਾਹੀਆਂ ਦੇ ਨਾਲ।
ਸਿਪਾਹੀ ਨੂੰ ਉਹਨਾਂ ਨੇ ਮਾਰ ਦਿੱਤਾ। ਔਰੰਗਜ਼ੇਬ ਫਿਰ ਆਪਣੀ ਸੈਨਾ ਲੈ ਕੇ, ਆਰਟਿਲਰੀ ਲੈ ਕੇ ਆਇਆ, ਪਰ ਤਾਂ ਉਹ ਮੁਕਾਬਲਾ ਕਰਦੇ ਰਹੇ। ਸਤਨਾਮੀ ਮੂਵਮੈਂਟ ਮੈਂ ਉਹਦਾ ਕਹਿਣਾ, ਤਾਂ ਉਹਦੇ ਚ ਇਹ ਮੈਂ ਕਹਿਣਾ ਚਾਹੁੰਦਾ ਸੀ ਕਿ ਕਬੀਰ, ਗੁਰੂ ਰਵਿਦਾਸ ਅਤੇ ਨਾਮਦੇਵ ਜਿੰਨੀ ਭਗਤੀ ਮੂਵਮੈਂਟ ਸੀ, ਉਹਦਾ ਇੱਕ ਬਹੁਤ ਵੱਡਾ ਮੂਵਮੈਂਟ ਸੀ। ਮੈਂ ਥੋੜਾ ਜਿਹਾ ਪੜ੍ਹਿਆ ਇਸ ਬਾਰੇ, ਉਹਦੇ ਚ ਦੋ ਹਜ਼ਾਰ ਬੰਦੇ ਉਸ ਸਤਨਾਮੀ ਮੂਵਮੈਂਟ ਦੇ ਮਾਰੇ ਗਏ, ਦੋ ਹਜ਼ਾਰ ਤੋਂ ਵੱਧ ਉਹ ਡਿਸਲੋਕੇਟ ਹੋ ਗਏ। ਔਰੰਗਜ਼ੇਬ ਦਾ ਮੁਕਾਬਲਾ ਨਹੀਂ ਕਰ ਸਕਿਆ ਆਰਟਿਲਰੀ ਦਾ, ਮੈਨ ਟੂ ਮੈਨ ਉਹ ਲੜਦੇ ਰਹੇ। ਇਹ ਸੀ ਸਭ ਤੋਂ ਵੱਡੀ ਜਿਹੜੀ ਕੰਟਰੀਬਿਊਸ਼ਨ ਕਬੀਰ ਸਾਹਿਬ ਦੀ, ਗੁਰੂ ਨਾਨਕ ਦੇਵ ਦੀ, ਰਵਿਦਾਸ ਜੀ ਦੀ। ਉਸ ਤੋਂ ਬਾਅਦ ਫਿਰ ਗੁਰੂ ਘਾਸੀਦਾਸ ਨੇ ਇਸ ਮੂਵਮੈਂਟ ਨੂੰ ਰਿਵਾਈਵ ਕੀਤਾ ਅਠਾਰਾਂ ਸੌ ਵੀਹ 'ਚ। ਉਹ ਲੋਕ ਅੱਜ ਕੱਲ੍ਹ ਦੱਖਣ ਚਲੇ ਗਏ ਹੋ। ਉਹ ਕੁਛ ਜਿਵੇਂ ਮੈਂ ਪੜ੍ਹਿਆ, ਬਾਅਦ 'ਚ ਮੈਂ ਡਿਟੇਲ 'ਚ ਗੱਲ ਕਰੂੰਗਾ ਕਿਸੇ ਮੌਕੇ ਤੇ। ਇਸ ਦੇ ਜਿਹੜੇ ਸਿਧਾਂਤ ਸੀ, ਜਿਹੜੇ ਰੂਲ ਜਿਹੜੇ ਸੀ, ਉਹ ਗੁਰਬਾਣੀ ਵਾਲੇ ਸੀ। ਗਿਆਨ ਦੇਣਾ, ਗਿਆਨ ਮੂਲਕ ਜੀਵਨ ਅਨੁਭਵ ਕਰਨਾ। ਆ ਜਿਹੜੀ ਅੱਜ ਕੱਲ੍ਹ ਸਰਕਾਰਾਂ ਕਹਿ ਰਹੀਆਂ ਨੇ ਕਿ ਨਸ਼ਾ ਪੱਤਾ ਦੂਰ ਕਰੋ, ਉਹ ਨਸ਼ਿਆਂ ਦੇ ਖਿਲਾਫ ਇੱਕ ਗੱਲ ਮੈਨੂੰ ਬਹੁਤ ਅੱਛੀ ਲੱਗੀ। ਇਸ ਮੂਵਮੈਂਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਸ਼ਾਮ ਹੋ ਜਾਂਦੀ ਹੈ, ਛੇ ਵੱਜ ਜਾਂਦੇ ਨੇ, ਅਸੀਂ ਆਪਣੇ ਪਸ਼ੂਆਂ ਨੂੰ ਖੇਤਾਂ 'ਚੋਂ ਲੈ ਆਉਂਦੇ ਹਾਂ। ਅਸੀਂ ਉਹਨਾਂ ਨੂੰ ਜੋੜਦੇ ਨਹੀਂ ਹਾਂ, ਉਹ ਪੂਰਾ ਦਿਨ ਕੰਮ ਕਰਦੇ ਨੇ ਖੇਤਾਂ 'ਚ। ਬਾਅਦ ਉਹ ਤੋਂ ਬਾਅਦ ਉਹਨਾਂ ਨੂੰ ਅਸੀਂ ਉਹਨਾਂ ਤੇ ਜ਼ੁਲਮ ਨਹੀਂ ਕਰਦੇ, ਜ਼ਬਰ ਨਹੀਂ ਕਰਦੇ, ਜਿਵੇਂ ਸਾਡੇ ਪੰਜਾਬ 'ਚ ਹੁੰਦਾ ਹੈ ਪਸ਼ੂਆਂ ਦੇ ਬਾਰੇ। ਮੈਂ ਹੈਰਾਨ ਰਹਿ ਗਿਆ ਕਿ ਇੰਨੀ ਸੈਂਸਿਟਿਵ ਮੂਵਮੈਂਟ ਹੈ ਉਹ, ਜਿਹੜੀ ਮਨੁੱਖ ਦੇ ਨਾਲ ਨਾਲ ਪਸ਼ੂਆਂ ਨੂੰ ਵੀ ਆਪਣਾ ਆਪਣੇ ਦਿਲ ਨਾਲ ਆ ਕੇ ਗੱਲਬਾਤ ਕਰਦੀ ਹੈ ਕਿ ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਪਸ਼ੂ ਨੇ, ਸਾਨੂੰ ਅੰਨ ਅੰਨ ਦਿੰਦੇ ਨੇ, ਇਹਨਾਂ ਨੂੰ ਅਸੀਂ ਰਾਤ ਨੂੰ ਜਾਂ ਸ਼ਾਮ ਪਈ ਤੇ ਥੱਕੇ ਹੋਏ ਨੇ, ਬਾਹਰ ਨਹੀਂ ਜੋਤਣਾ ਹੈ। ਇਸ ਮੂਵਮੈਂਟ ਦੀ ਡਿਵੈਲਪਮੈਂਟ ਉੱਨੀ ਸੌ ਛੱਬੀ ਵਿੱਚ ਹੋਈ। ਉਸ ਦੇ ਟੋਟਲ ਕਾਇਦੇ ਕਾਨੂੰਨ ਨੂੰ ਲੈ ਕੇ ਬਾਬੂ ਮੰਗੂ ਰਾਮ ਮੁੱਗੋਵਾਲੀਆ ਨੇ ਐਲਾਬੋਰੇਟ ਕੀਤਾ। ਨਾ ਉਹ ਹਿੰਦੂ ਸੀ, ਨਾ ਉਹ ਸਿੱਖ ਸੀ, ਨਾ ਮੁਸਲਮਾਨ ਸੀ, ਨਾ ਈਸਾਈ, ਨਾ ਬੋਧੀ। ਉਹ ਕਹਿੰਦੇ ਅਸੀਂ ਆਦਿ ਮਨੁੱਖ ਹਾਂ। ਤਾਂ ਇਹ ਉਸ ਕਬੀਰ ਦੀ, ਕਬੀਰ ਜਿਹੜਾ ਬੁੱਧਿਜ਼ਮ ਨੂੰ, ਬ੍ਰਾਹਮਣਿਜ਼ਮ ਨੂੰ ਚੈਲੰਜ ਚੈਲੰਜ ਕਰਦਾ ਹੈ, ਇਹ ਕਹਿੰਦਾ ਕਿ ਤੁਸੀਂ ਵੀ ਉੱਥੋਂ ਆਏ ਹੋ ਜਿੱਥੋਂ ਮੈਂ ਪੈਦਾ ਹੋਇਆ, ਫਿਰ ਵਿਤਕਰਾ ਕਾਹਦਾ? ਉਸ ਵਿਤਕਰੇ ਤੇ ਅਨੁਸ਼ਾਸਨ ਨੂੰ ਲੈ ਕੇ ਇਹ ਮੂਵਮੈਂਟ ਖੜੀ ਹੋਈ, ਜਿਹਦੇ ਜਿਹਦੇ ਉੱਪਰ ਸਾਡਾ ਪੰਜਾਬ ਦਾ ਘੱਟੋ ਘੱਟ ਜਿਹੜਾ ਇਹ ਹਾਰੀਆਂ ਹੋਈਆਂ ਧਿਰਾਂ ਦੀ ਪੋਲਿਟਿਕਸ ਆ, ਉਹ ਖੜੀ ਹੈ। ਉਹ ਠੀਕ ਹੈ, ਜਿਵੇਂ ਕਾਨਾ ਸਾਹਿਬ ਨੇ ਕਿਹਾ ਕਿ ਅੱਜ ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਮਾਡਲ ਨਹੀਂ ਹੈ, ਅਸੀਂ ਉਹਨੂੰ ਇਹ ਕਹਿ ਸਕਦੇ ਕਿ ਆਹ ਫਾਈਨਲ ਆ ਜਾਂ ਉਹ ਸਾਨੂੰ ਲੜਨਾ ਚਾਹੀਦਾ। ਪਰ ਮੇਰਾ ਕਹਿਣ ਤੋਂ ਭਾਵ ਸੀ ਕਿ ਇਸ ਕਿਤਾਬ ਦੀ ਐਲਾਬੋਰੇਸ਼ਨ, ਇਸ ਕਿਤਾਬ ਦੀ ਡਿਵੈਲਪਮੈਂਟ ਇੰਨੀ ਵੱਡੀ ਹੈ ਕਿ ਜਿਸ ਨੇ ਸਾਡੇ ਮੁੱਢਲੇ ਯੂਰਪ ਦੇ ਮਾਡਲ ਨੂੰ ਸਾਡੇ ਏਸ਼ੀਅਨ ਮਾਡਲ ਨਾਲ ਕਲੱਬ ਕਰਕੇ ਸਾਡੇ ਦੋ ਨਾਇਕਾਂ ਦਾ ਜ਼ਿਕਰ ਕੀਤਾ ਹੈ। ਬੇਸ਼ੱਕ ਉਹਦੇ ਵਿੱਚ ਅਗਲੇ ਵਾਰ ਇਹ ਗੱਲ ਕਰ ਸਕਦੇ ਨੇ, ਜਿਹਦੇ ਚ ਕਬੀਰ, ਨਾਮਦੇਵ, ਰਵਿਦਾਸ ਤੇ ਗੁਰੂ ਨਾਨਕ ਦੇਵ, ਜਿਨ੍ਹਾਂ ਨੇ ਸਾਡੇ ਜੀਵਨ ਦੇ ਵਿੱਚ ਇੱਕ ਬਹੁਤ ਕਮਾਲ ਦਾ ਮਨੁੱਖ ਪੈਦਾ ਕੀਤਾ, ਸੰਜਮ ਪੈਦਾ ਕੀਤਾ, ਬਾਣੀ, ਸੰਵਾਦ ਅਤੇ ਵਿਚਾਰ ਪੈਦਾ ਕੀਤਾ, ਜਿਹਦੇ ਕਰਕੇ ਅਸੀਂ ਮਾਣ ਕਰਦੇ ਹਾਂ ਕਿ ਅਸੀਂ ਪੰਜਾਬੀ ਹਾਂ। ਜਦੋਂ ਕੋਈ ਇਹ ਕਹਿੰਦਾ ਕਿ ਤੁਸੀਂ ਪੰਜਾਬ ਪੰਜਾਬੀ ਕਿਉਂ ਹੋ, ਤਾਂ ਇਹੀ ਮੂਲ ਕਾਰਨ ਹੈ। ਪਰ ਇੱਕ ਚੀਜ਼ ਮੈਂ ਕਹਿ ਕੇ ਹੇਠਾਂ ਉਤਰਨਾ ਚਾਹੁੰਦਾ ਕਿ ਸਾਡੀ ਇਸ ਵਿਦਵਤਾ ਦਾ ਇੱਕ ਮਾਡਲ ਐਸਾ ਕ੍ਰੀਏਟ ਹੋ ਗਿਆ ਅਸੀਂ ਇੰਡੀਆ ਤੋਂ ਬਾਹਰ ਦੇ ਜਿੰਨੇ ਖੰਡ ਨੇ ਦੁਨੀਆ ਦੇ, ਬ੍ਰਹਮੰਡ ਦੇ, ਪਤਾ ਨਹੀਂ ਕਿੰਨੇ ਕੁ ਨੇ, ਉਹਨਾਂ ਬਾਰੇ ਤਾਂ ਬਹੁਤ ਗਿਆਨ ਜਾਣਦੇ ਹਾਂ। ਸੋਲਾਂ ਸੌ ਬਹੱਤਰ ਬਾਰੇ ਨਹੀਂ ਜਾਣਦੇ, ਕਿਉਂਕਿ ਜਿਨ੍ਹਾਂ ਲੋਕਾਂ ਦਾ ਉਹ ਰਿਵੋਲਟ ਸੀ, ਉਹ ਲੋਕ ਬੜੇ ਡਿੱਗੇ ਹੋਏ, ਢੱਠੇ ਹੋਏ ਸੀਗੇ ਜ਼ਮੀਨ ਦੇ ਉੱਪਰ, ਐਸੇ ਸੀਗੇ ਜਿਨ੍ਹਾਂ ਨੂੰ ਅਸੀਂ ਉਲੱਦ ਕੇ ਪੈਰ ਧਰ ਕੇ ਫਿਰ ਅੱਗੇ ਲੰਘਦੇ ਸੀ। ਇਵੇਂ ਹੀ ਪੰਜਾਬ ਦੇ ਵਿੱਚ ਉੱਨੀ ਸੌ ਛੱਬੀ ਵਿੱਚ ਇੱਕ ਮੂਵਮੈਂਟ ਖੜੀ ਹੋਈ, ਜਿਹੜੀ ਘੱਟੋ ਘੱਟ ਉੱਨੀ ਸੌ ਪੰਜਾਹ ਤੋਂ ਬਾਅਦ ਵੀ ਚੱਲਦੀ ਰਹੀ, ਅੱਜ ਵੀ ਚੱਲ ਰਹੀ ਹੈ। ਉਹਦੇ ਬਾਰੇ ਵੀ ਸਾਡਾ ਇਹੋ ਦ੍ਰਿਸ਼ਟੀਕੋਣ ਹੈ। ਪਰ ਮੈਨੂੰ ਮੈਂ ਸਮਝਦਾ ਇਹ ਭਾਵੇਂ ਰਹੇ, ਪਰ ਘੱਟੋ ਘੱਟ ਉਹ ਗਿਆਨ ਮੂਲਕ ਪ੍ਰਣਾਲੀਆਂ ਜਿਹੜੀਆਂ ਨੇ ਸਾਡੇ ਧਾਰਮਿਕ ਨੇਤਾਵਾਂ ਨੇ ਪੈਦਾ ਕੀਤੀਆਂ, ਚਾਹੇ ਉਹ ਕਬੀਰ ਜੀ ਨੇ, ਰਵਿਦਾਸ ਨੇ ਜਾਂ ਹੋਰ ਨੇ, ਗੁਰੂ ਨਾਨਕ ਦੇਵ ਨੇ, ਉਹਨਾਂ ਨੂੰ ਸਾਨੂੰ ਜ਼ਰੂਰ ਦ੍ਰਿਸ਼ਟੀਗੋਚਰ ਕਰਨਾ ਚਾਹੀਦਾ ਤਾਂ ਕਿ ਅਸੀਂ ਕਹਿ ਸਕੀਏ ਕਿ ਏਸ਼ੀਆ ਵਿੱਚ ਵੀ ਜਿਵੇਂ ਤਕਸ਼ਲਾ ਤੇ ਨਲੰਦਾ ਯੂਨੀਵਰਸਿਟੀਆਂ ਦੀ ਗੱਲ ਹੋਈ ਹੈ, ਗਿਆਨ ਦੇ ਸੈਂਟਰ ਇੱਥੇ ਰਹੇ ਨੇ, ਆਉਣ ਵਾਲੇ ਸਮੇਂ 'ਚ ਹੋਰ ਵੀ ਹੋ ਸਕਦੇ ਨੇ। ਮੈਂ ਆਪਣੀ ਗੱਲ ਰੱਖੀ ਹੈ, ਤੁਸੀਂ ਮੈਨੂੰ ਮੌਕਾ ਦਿੱਤਾ ਹੈ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ, ਖਾਸ ਤੌਰ ਤੇ ਪ੍ਰਧਾਨਗੀ ਮੰਡਲ ਦਾ। ਮੇਰਾ ਮਨ ਸੀ ਕਿ ਮੈਂ ਪ੍ਰੋਫੈਸਰ ਬਾਬਾ ਸਿੰਘ ਨੂੰ ਸੁਣਾਂ, ਕਿਉਂਕਿ ਕਿਸਾਨੀ ਮੂਵਮੈਂਟ 'ਚ ਮੈਂ ਨਹੀਂ ਜਾ ਸਕਿਆ, ਮੇਰੇ ਤੋਂ ਸਫ਼ਰ ਨਹੀਂ ਬਹੁਤਾ ਇਹਨਾਂ ਦਾ ਅੱਖ ਦੀ ਪ੍ਰੋਬਲਮ ਕਰਕੇ, ਪਰ ਮੈਨੂੰ ਬਹੁਤ ਆਨੰਦ ਆਇਆ। ਪ੍ਰੋਫੈਸਰ ਚਾਨਾ ਸਾਹਿਬ ਜੀ ਮੈਂ ਕੁਝ ਪੜ੍ਹਿਆ ਇਹਨਾਂ ਨੂੰ, ਮੈਨੂੰ ਬਹੁਤ ਆਨੰਦ ਆਇਆ। ਇਹਨੂੰ ਸਾਡੇ ਸਮਾਗਮਾਂ 'ਚ ਆਨੰਦ ਆਉਣਾ ਚਾਹੀਦਾ ਤਾਂ ਕਿ ਮਨੁੱਖ ਅੱਗੇ ਬਦਲਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।